Samana CIA police ਵੱਲੋਂ ਪੈਟਰੋਲਿੰਗ ਦੇ ਦੌਰਾਨ ਪਿੰਡ ਮਿਆਲਾ ਦੇ ਨਜ਼ਦੀਕ ਮੋਟਰਸਾਈਕਲ ਤੇ ਜਾ ਰਹੇ ਦੋ ਨੌਜਵਾਨਾਂ ਨੂੰ ਸ਼ੱਕ ਹੋਣ ਤੇ ਜਾਂਚ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਉਹਨਾਂ ਕੋਲ ਕੋਈ ਲਿਫਾਫਾ ਥਾ ਜਿਹਨੂੰ ਫੈਂਕਿਆ, ਜਿਹਦੇ ਵਿੱਚ 50 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਕਥਿਤ ਜਿਹੜੇ ਦੋਨੋਂ ਆਰੋਪੀ ਹੈ, ਉਹਨਾਂ ਦਾ ਪਿੰਡ ਬਿਰਾਸ ਦੇ ਦੱਸੇ ਗਏ ਹੈ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਸਮਾਣਾ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕੀਤੀ ਜਾਵੇਗੀ। ਇਸ ਬਾਰੇ ਜਾਣਕਾਰੀ ਸੀਆਈਏ ਪੁਲਿਸ ਦੇ ਅਧਿਕਾਰੀ ਜਸਵਿੰਦਰ ਸਿੰਘ ਵੱਲੋਂ ਦਿੱਤੀ ਗਈ। ਇਸ ਖਬਰ ਨੂੰ ਕਰੀਬ 11 ਵਜੇ ਸਵੇਰੇ ਕਵਰ ਕੀਤਾ ਗਿਆ।
ਅੰਮ੍ਰਿਤਪਾਲ ਸਿੰਘ ਨਾਲ।
ਹਾਂ, ਕਿਹੜੇ ਪਿੰਡ ਦੇ ਹੋ?
ਬਰਾਸ ਪਿੰਡ ਦੇ। ਇਹ ਗੁਰਪਾਲ ਸਿੰਘ ਜੀ।
ਕਿੱਥੋਂ ਲੈ ਕੇ ਆਏ ਸੀ ਇਹ?
ਇਹ ਜੀ ਪਟਿਆਲੇ ਤੋਂ ਮੁੰਡਾ ਆਉਂਦਾ ਸੀਗਾ ਜੀ ਫੜਾਉਣ ਜੀ। ਪਹਿਲਾਂ ਤਾਂ ਉੱਥੇ ਹੀ ਮੁੰਡਾ ਫੜਾ ਜਾਂਦਾ ਸੀਗਾ ਜੀ।
ਠੀਕ।
ਹਾਂਜੀ।
ਇਹ ਦੋਸ਼ੀ ਸ਼ੱਕੀ ਹਾਲਤ ਦੇ ਵਿੱਚ ਪੁਲਿਸ ਮਿਆਲ ਕਲਾਂ ਉੱਥੇ ਖੜੇ ਸੀ, ਜਿਨ੍ਹਾਂ ਨੂੰ ਚੈੱਕ ਕੀਤਾ, ਇਹ ਪੁਲਿਸ ਚੈੱਕ ਕਰਨ ਲੱਗੇ, ਪੁਲਿਸ ਪਾਰਟੀ ਨੂੰ ਦੇਖ ਕੇ ਉੱਥੋਂ ਭੱਜਣ ਲੱਗੇ, ਜਿਨ੍ਹਾਂ ਨੂੰ ਕਾਬੂ ਕੀਤਾ, ਜਿਨ੍ਹਾਂ ਨੇ ਲਿਫਾਫਾ ਥੱਲੇ ਸਿੱਟਤਾ ਸੀ, ਉਹ ਲਿਫਾਫੇ ਦੇ ਵਿੱਚੋਂ ਜਦੋਂ ਚੈੱਕ ਕੀਤਾ, ਉਹਦੇ ਵਿੱਚੋਂ 50 ਗ੍ਰਾਮ ਨਸ਼ੀਲਾ ਪਦਾਰਥ ਅਬਲੀਕ ਹੀਰੋਇਨ ਉਹ ਬਰਾਮਦ ਹੋਈ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਅੱਜ ਅਦਾਲਤ ਪੇਸ਼ ਕਰ ਰਹੇ ਹੋ?
ਅੱਜ ਅਦਾਲਤ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਾਂਗੇ। ਜੋ ਕਿੱਥੋਂ ਲਿਆਉਂਦੇ ਨੇ, ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰਦੇ ਨੇ, ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਕੋਈ ਅਬ ਤੱਕ ਤਹਿਕੀਕਾਤ ਦੇ ਵਿੱਚ ਰਿਕਾਰਡ ਪਿਛਲਾ ਆਇਆ ਹੋ, ਪਹਿਲੇ ਵੀ ਕੋਈ ਹੈ ਇਸ ਤਰ੍ਹਾਂ?
ਇੱਕ ਬੰਦੇ ਦੇ ਮੁਕੱਦਮੇ ਹੈਗੇ ਬਾਹਰ।
ਇਹ ਨਸ਼ੇ ਵੇਚਣ ਦੇ?
ਹਾਂ ਜੀ, ਨਸ਼ਾ ਵੇਚਣ ਦੇ ਪਹਿਲਾਂ ਮੁਕੱਦਮੇ ਹੈਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।